ਕਿਹਦਾ ਫੋਨ ਆ ਗਿਆ ਸਵੇਰੇ ਸਵੇਰੇ? ਹੈਲੋ। ਹਾਂ ਹਾਂ, ਅੱਛਾ, ਚੱਲ ਰੁਕ ਜਾ, ਮੈਂ ਆ ਗਿਆ ਬਸ। ਉਹ ਲੈ ਕੇ ਆਵਾਂਗਾ ਭਰਾਵਾ। ਹੈ ਕਿੱਥੇ ਗਾ? ਚੱਲ ਆ ਗਿਆ, ਆ ਗਿਆ ਬਸ ਮੈਂ। ਚੰਗਾ। ਵਾਕਈ ਟਾਈਮ ਤੇ ਕਿੰਨਾ ਹੋ ਗਿਆ ਈ। ਮੇਰੀ ਵੀ ਮੱਤੀ ਵੱਜੀ, ਕਿਹੜਾ ਸੁੱਤਾ ਰਿਹਾ। ਚੱਲ ਇਹਨਾਂ ਦੇ ਉੱਠਣ ਤੋਂ ਪਹਿਲਾਂ ਪਹਿਲਾਂ ਮੈਂ ਆ ਜਾਣਾ। ਹੁਣ ਮੰਮੀ ਹੁਣਾਂ ਵੱਲ ਵੇਖਾਂ ਭਲਾ, ਉਹ ਨਾ ਉੱਠ ਪਏ ਹੋਣ। ਚੱਲ, ਅੱਜ ਦਾ ਤਾਂ ਸਰੇਗਾ ਨਾ। ਇਹਦੇ ਪੈਸੇ ਵਾਹਵਾ ਹੀ ਲੱਗਣ ਡੇ ਆ ਮੈਨੂੰ। ਇਦਾਂ ਕਰਦਾ ਆ, ਥੋੜ੍ਹੇ ਜਿਹੇ ਰੱਖ ਆਉਣਾ ਵਾ, ਨਾ ਫਿਰ ਮੇਰੇ ਗਲ ਹੀ ਪੈਣਾ।
ਜੀਵਨ, ਓਏ ਉੱਠ ਤਾਂ, ਬਾਹਰ ਦਿਨ ਚੜ੍ਹ ਗਿਆ ਈ ਓਏ। ਏ ਜੀਵਨ, ਉੱਠ ਤਾਂ।
ਕੋਈ ਗੱਲ ਨਹੀਂ, ਉੱਠ ਪੈਣੀ ਆ।
ਕੋਈ ਚਾਹ ਪਾਣੀ ਬਣਾ, ਆ ਜਾ, ਆ ਜਾ। ਓ ਵਾਹਿਗੁਰੂ। ਉਹ ਤੈਨੂੰ ਸੁਣਦਾ ਨਹੀਂਗਾ? ਪਹਾੜ ਜਿਹੀ ਰਾਤ ਲੰਘ ਗਈ ਆ। ਮੈਂ ਪੱਠੇ ਪੁੱਠੇ ਪਾ ਕੇ ਉਹਨੇ ਚਾਹ ਘੁੱਟ ਬਣਾ।
ਉੱਠਣੀ ਆ, ਜਾਓ ਪਾਓ ਪੱਠੇ ਤੁਸੀਂ। ਨਾਲ ਹੀ ਹੱਥ ਚੁੱਕ ਲੈਂਦੇ ਆ, ਤੂੰ ਉਸੇ ਟਾਈਮ ਹੀ ਉੱਠ ਜਾ। ਹਾਏ ਹਾਏ, ਅੱਜ ਤੇ ਪਤਾ ਹੀ ਨਹੀਂ ਲੱਗਾ ਵੀ ਰਾਤ ਕਿੱਥੇ ਅੰਤਰੀ ਲੰਘ ਗਈ ਆ। ਪਤਾ ਨਹੀਂ ਕਿਉਂ ਇੰਨੀ ਨੀਂਦ ਆਈ ਅੱਜ।
ਕੌਣ ਆ?
ਉਹ ਮੈਂ ਹੀ ਆ ਪਿੰਦਰ, ਬੂਹਾ ਖੋਲ੍ਹ।
ਆ ਗਿਆ, ਆ ਗਿਆ, ਇੱਥੇ ਰਹੀਂ।
ਉਹ ਇੱਥੇ ਹੀ ਆ, ਬੂਹਾ ਤੇ ਖੋਲ੍ਹੇਗਾ ਕਿ ਨਹੀਂ?
ਚੱਲ ਆ ਗਿਆ, ਆ ਗਿਆ, ਇੱਥੇ ਬਾਹਰ ਵੇਟ ਕਰ।
ਘਰੇ ਹੀ ਬਹਿ ਰਿਹਾ ਈ, ਬੰਦਾ ਆ ਜਾਂਦਾ ਵਾ, ਜਾਨ ਟੁੱਟਣ ਡਈ ਏ। ਇੰਨੇ ਚ ਭਾਵੇਂ ਹੋਰ ਕੋਈ ਆ ਜਾਏ।
ਹਾਂ।
ਉਹ ਬੱਲੇ, ਕਿੱਦਾਂ?
ਕੀ ਹਾਲ ਆ?
ਉਹ ਵਧੀਆ, ਠੀਕ ਹੈ, ਤੇ ਇੰਨਾ ਚਿਰ ਥੋੜਾ ਲਾਈਦਾ ਯਾਰ।
ਉਹ ਯਾਰ, ਮੈਂ ਤੇਰੇ ਲਈ ਬੈਠਾ ਰਹਾਂ, ਬੰਦੇ ਨੂੰ ਹੋਰ ਵੀ 100 ਕੰਮ ਹੁੰਦੇ ਆ।
ਉਹ ਚੱਲ ਸਮਾਨ ਕੱਢ।
ਸਮਾਨ ਤੇ ਠੀਕ ਆ, ਤੈਨੂੰ ਨਹੀਂ ਪਤਾ ਤੇਰੇ ਲਈ ਇੰਨਾ ਜੁਗਾੜ ਕਰਕੇ ਮੈਂ ਸਮਾਨ ਲੈ ਕੇ ਆਉਣਾ ਵਾਂ? ਤੇ ਜਿਹੜਾ 2000 ਰੁਪਏ ਰਹਿੰਦਾ ਉਹ ਵੀ ਆਹ ਸਮਾਨ ਦਾ, ਆਹ ਦੇ ਤੇ ਪੈਸੇ ਠੀਕ ਆ, ਤੇ ਜਿਹੜਾ ਪਹਿਲੇ ਸਮਾਨ ਦੇ ਉਹਦਾ 2000 ਰੁਪਏ ਰਹਿੰਦਾ ਵਾ, ਉਹਦੇ ਵੀ।
ਉਹ ਯਾਰ ਆ ਲੈ ਫੜ। ਆਲਾ, ਆਹ ਸਿਰਫ 1000 ਕੁ ਰੁਪਈਆ ਰਹਿ ਨਾ ਮੇਰਾ।
ਤੇ ਇਹਦੇ ਪੈਸੇ ਰਹਿ ਗਏ ਹੁਣ?
ਉਹ ਨਹੀਂ, ਇਹਦੇ ਕਿੱਦਾਂ ਰਹਿ ਗਏ? ਹਾਂ। ਤੈਨੂੰ ਇਹਦੇ ਦੇ ਕੇ ਤੇ 1000 ਪਿਛਲਾ ਵੀ ਦੇਤਾ ਹੈ।
ਅੱਛਾ, ਪਿਛਲੇ ਵੀ ਆ ਗਏ ਆ?
ਆਹੋ।
ਅੱਛਾ।
1000 ਰੁਪਈਆ ਰਹਿ ਗਿਆ ਈ ਹੁਣ, ਤੇ ਸਮਾਨ ਤੇਰਾ ਹੁਣ ਥੋੜਾ ਮਾੜਾ ਹੁੰਦਾ ਈ।
ਸਮਾਨ ਬਹੁਤ ਵਧੀਆ ਹੁੰਦਾ ਵਾ।
ਉਹ ਨਹੀਂ, ਪੈਸੇ ਤੂੰ ਵੱਧ ਲਾ ਲੈਣਾ।
ਬਾਕੀ ਇੱਕ ਗੱਲ ਹੋਰ, ਇੱਥੇ ਲਾਗੇ ਨਾ ਕਿਸੇ ਨੂੰ ਵੀ ਦੱਸੀਂ ਕਿ ਉਹਦੇ ਕੋਲ ਸਮਾਨ ਮਿਲਦਾ ਵਾ।
ਉਹ ਮੈਂ ਸ਼ਦਾਈ ਆਂ ਦੱਸ, ਮੈਨੂੰ ਕੀ ਲੋੜ ਆ ਨਾਂ ਲੈਣ ਦੀ ਤੇਰਾ?
ਹਾਂ, ਕਿਸੇ ਨੂੰ ਪਤਾ ਨਹੀਂ ਲੱਗਣਾ ਚਾਹੀਦਾ ਕਿ ਉਹਦੇ ਕੋਲ ਸਮਾਨ ਮਿਲਦਾ ਵਾ। ਚੱਲ। ਇਹ ਸਿਰਫ ਆਪਣੀ ਯਾਰੀ ਦੋਸਤੀ ਆ, ਤੂੰ ਮੇਰੇ ਨਾਲ ਪੜ੍ਹਦਾ ਰਿਹਾ, ਤੈਨੂੰ ਤਾਂ ਸਮਾਨ ਦੇਣ ਡਿਆ ਮੈਂ।
ਉਹ ਚੱਲ ਠੀਕ ਆ, ਬੜੀ ਮਿਹਰਬਾਨੀ। ਤੇ ਆ ਜਾ, ਲਾਉਣਾ ਨਹੀਂ ਤੂੰ?
ਨਾ ਨਾ।
ਉਹ ਆ ਜਾ, ਚੱਲ।
ਓ ਨਹੀਂ ਯਾਰ।
ਚੱਲ ਠੀਕ ਆ ਫਿਰ ਮੈਂ।
ਚੱਲ ਠੀਕ ਆ, ਠੀਕ ਆ। ਸ਼ਦਾਈ ਜਿਹਾ। ਕਹਿੰਦਾ ਇਹ ਆ ਲਾਈਏ, ਅਸੀਂ ਲਾਉਣ ਵਾਲਿਆਂ ਚੋਂ ਆ? ਉਹ ਅਸੀਂ ਤਾਂ ਲੋਕਾਂ ਨੂੰ ਲਵਾਉਣ ਵਾਲਿਆਂ ਚੋਂ ਆ। ਉਹ ਜੇ ਅਸੀਂ ਆਪ ਲਾਉਣ ਡੈ ਪਏ ਤੇ ਫਿਰ ਸਾਡਾ ਧੰਦਾ ਕਿੱਦਾਂ ਚੱਲੂਗਾ? ਸਾਡਾ ਕਾਰੋਬਾਰ ਕਿੱਦਾਂ ਚੱਲੇਗਾ?
ਵੇਖਾਂ ਮਹਾਰਾਣੀ ਕਿੱਦਾਂ ਘੋੜੇ ਵੇਚ ਕੇ ਸੁੱਤੀ ਆ। ਨਾ ਇਹਨੂੰ ਕੀ ਹੈ, ਕਿੱਥੇ ਦਿਨ ਚੜ੍ਹ ਆਇਆ ਵਾ, ਇਹ ਨਹੀਂ ਪਤਾ। ਉੱਠਾਂ, ਉੱਠ ਕੇ ਕਿਤੇ ਚਾਹ ਦਾ ਕੱਪ ਫੜਾਵਾਂ ਸੱਸ ਮਾਂ ਨੂੰ। ਇਹਨੂੰ ਠਾਲਣਾ ਹੀ ਪੈਣਾ ਵਾ। ਇਹ ਨਾ ਵਾ।
ਹਾਂਜੀ ਮੰਮੀ।
ਹੋਸ਼ ਕਰ ਹੋਸ਼, ਠੀਕ ਆ ਨਾ? ਦਿਨ ਵੇਖ ਕਿੱਥੇ ਚੜ੍ਹਿਆ ਵਾ।
ਹਾਂਜੀ, ਦੱਸੋ।
ਮੈਂ ਕੀ ਦੱਸਣਾ ਵਾ? ਰੋ ਹੁਣ ਜੰਮਣ ਵਾਲਿਆਂ ਨੂੰ, ਜਿਨ੍ਹਾਂ ਨੇ ਬੇਦਖਲ ਕਰਕੇ ਸੁੱਟਤਾ ਤੈਨੂੰ, ਠੀਕ ਆ ਨਾ? ਤੇ ਸ਼ੁਕਰ ਕਰ ਸਾਡਾ, ਜਿਨ੍ਹਾਂ ਨੇ ਤੈਨੂੰ ਆਪਣੇ ਘਰ ਰੱਖਿਆ ਅਜੇ ਤੱਕ।
ਇਹੋ ਸੁਣਾਉਣ ਨੂੰ ਆਏ ਹੋ ਸਵੇਰੇ ਸਵੇਰੇ ਮੈਨੂੰ?
ਵੇਖਿਆ?
ਕੱਲ ਦੀਆਂ ਥੋੜੀਆਂ ਸੁਣਾਈਆਂ ਵਾ।
ਜ਼ਬਾਨ ਵੇਖ ਕਿੱਦਾਂ ਲਮਕਦੀ ਇਹਦੀ, ਤਾਂ ਹੀ ਤੇਰੇ ਮਾਂ ਪਿਓ ਨੇ ਬੇਦਖਲ ਕਰ ਛੱਡਿਆ ਵਾ ਤੈਨੂੰ। ਏਦਾਂ ਹੀ ਜ਼ਬਾਨਾਂ ਚਲਾਉਂਦੀ ਹੋਣੀ ਪਿੱਛੇ ਵੀ। ਨਾ ਉੱਠਣ ਦਾ ਪਤਾ, ਨਾ ਲੈਣਾ ਨਾ ਦੇਣਾ, ਆਰਾਮ ਨਾਲ ਪਈ ਰਹਿੰਦੀ ਏ ਸਾਰੀ ਸਾਰੀ।
ਮੰਮੀ, ਹਾਲੇ ਦਿਨ ਚੜ੍ਹਿਆ ਹੀ ਆ, ਉੱਠਣ ਹੀ ਲੱਗੀ ਹਾਂ।
ਉੱਠਣ ਲੱਗੀ। ਉੱਠ ਕੇ ਨਾ ਝਾੜੂ ਪੋਚੇ ਲਾ ਤੇ ਨਾਲ ਰੋਟੀ ਬਣਾ, ਮੈਂ ਠੇਕਾ ਨਹੀਂ ਗਾ ਲਿਆ ਤੁਹਾਡਾ, ਠੀਕ ਵਾ ਨਾ?
ਕਰਾਂਗੀ, ਸਾਰਾ ਕਰਾਂਗੀ, ਅੱਗੇ ਵੀ ਕਰਦੀ ਆਂ।
ਆਹੋ, ਹੁਣ ਛੇਤੀ ਬਾਹਰ ਆ ਜਾ ਮੇਰੇ ਮਗਰੇ, ਮੈਨੂੰ ਦੁਬਾਰਾ ਨਾ ਆਉਣਾ ਪਵੇ, ਨਹੀਂ ਤੇ ਮੇਰੇ ਤੋਂ ਬੁਰਾ ਕੋਈ ਨਹੀਂ ਹੋ।
ਪਿੰਦਰ ਪਤਾ ਨਹੀਂ ਕਿੱਥੇ ਚਲ ਜਾਂਦੇ ਨੇ ਸਵੇਰੇ ਸਵੇਰੇ। ਜਦੋਂ ਆਪ ਉੱਠਦੇ ਉਦੋਂ ਬੰਦਾ ਮੈਨੂੰ ਵੀ ਉਠਾ ਦਿੰਦਾ। ਕੰਮ ਤੇ ਕੋਈ ਕਰਦੇ ਨਹੀਂ ਹੈਗੇ, ਸਮਝ ਨਹੀਂ ਲੱਗਦੀ ਇਹਨਾਂ ਦੀ।
ਨਵਦੀਪ, ਇੱਕ ਗਲਾਸ ਪਾਣੀ ਲਿਆਈਂ ਹਾਂ।
ਤੇ ਪਿੰਦਰ, ਗਏ ਕਿੱਥੇ ਹੋ?
ਇੱਥੇ ਹੀ ਹਾਂ, ਜਾਣਾ ਕਿੱਥੇ ਆ? ਪਾਣੀ ਲੈ ਕੇ ਆ ਤੂੰ।
ਤੁਸੀਂ ਰੋਜ਼ ਦਿਹਾੜੀ ਚੱਲ ਜਾਂਦੇ ਹੋ।
ਪਾਣੀ ਲਿਆ ਘੁੱਟ।
ਅੱਜ ਨਾ ਇਹਨਾਂ ਨੂੰ ਪੁੱਛ ਕੇ ਰਹਿਣਾ ਵਾ। ਮੈਂ ਪੁੱਛਿਆ ਵੀ ਕਿੱਥੇ ਗਏ ਹੋ ਤੇ ਜਵਾਬ ਨਹੀਂ ਦਿੱਤਾ ਅੱਗੋਂ। ਅਖੇ ਤੂੰ ਪਾਣੀ ਲਿਆ ਦਵਾ ਦਵ।
ਕਿੰਨਾ ਟਾਈਮ ਇਹਨਾਂ ਦੇ ਮੂੰਹ ਵੱਲ ਵੇਂਦੀ ਰਵਾਂਗੀ? ਪਤਾ ਤੇ ਲੱਗੇ ਕਰਦੇ ਕੀ ਫਿਰਦੇ ਨੇ। ਸਵੇਰੇ ਸਵੇਰੇ ਹੀ ਚੱਲ ਜਾਂਦੇ ਨੇ। ਮੈਂ ਸਾਰਾ ਕੰਮ ਵੀ ਕਰ ਲਿਆ ਵਾ ਇਹਨਾਂ ਦੇ ਆਉਂਦਿਆਂ ਨੂੰ। ਹੋਇਆ ਨਾ ਹੋਇਆ ਸੀ ਬੰਦਾ ਕਦੇ ਇੱਕ ਦਿਨ ਚਲ ਗਿਆ, ਦੋ ਦਿਨ ਚਲ ਗਿਆ, ਤੇ ਰੋਜ਼ ਦਿਹਾੜੀ ਦਾ ਇਹਨਾਂ ਦਾ ਕੰਮ ਵਾ। ਆ ਲਓ ਫੜੋ ਪਾਣੀ।
ਲਿਆ ਲਿਆ।
ਮੈਨੂੰ ਦੱਸੋ ਵੀ ਗਏ ਕਿੱਥੇ ਹੋ ਸਵੇਰੇ ਸਵੇਰੇ?
ਕਿਉਂ, ਕੀ ਹੋ ਗਿਆ?
ਪਿੰਦਰ, ਤੁਹਾਡਾ ਰੋਜ਼ ਦਿਹਾੜੀ ਦਾ ਕੰਮ ਆ, ਤੁਸੀਂ ਰੋਜ਼ ਸਵੇਰੇ ਉੱਠ ਕੇ ਚੱਲ ਜਾਂਦੇ ਹੋ।
ਨਵਦੀਪ, ਸੈਰ ਕਰਨ ਗਿਆ ਹਾਂ।
ਇਹ ਕਿਹੜੀ ਸੈਰ ਹੁੰਦੀ ਹੈ ਜਿਹੜੇ ਤਿੰਨ ਤਿੰਨ ਚਾਰ ਚਾਰ ਘੰਟੇ ਤੁਸੀਂ ਲੱਗੇ ਰਹਿੰਦੇ ਹੋ?
ਕਿਉਂ, ਕੀ ਗੱਲ ਹੋ ਗਈ ਏ? ਤੈਨੂੰ ਕੋਈ ਸ਼ੱਕ ਆ ਮੇਰੇ ਤੇ?
ਫਰਕ ਤੇ ਤੁਹਾਡਾ ਤਾਂ ਵੀ ਨਹੀਂ ਮਾਸਾ ਪਿਆ ਹੈ, ਤੇ ਉਦਾਂ ਦੇ ਉਦਾਂ ਜੇ। ਮੈਨੂੰ ਤਾਂ ਨਹੀਂ ਲੱਗਦਾ ਤੁਸੀਂ ਕੋਈ ਸੈਰ ਕਰਕੇ ਆਉਂਦੇ ਹੋ।
ਕਿਉਂ, ਤੈਨੂੰ ਹੋਰ ਕਾਹਦਾ ਸ਼ੱਕ ਆ ਮੇਰੇ ਤੇ, ਦੱਸ?
ਪਿੰਦਰ, ਮੈਨੂੰ ਤੁਹਾਡੀ ਸਮਝ ਲੱਗਦੀ, ਕੋਈ ਕੰਮ ਨਹੀਂ ਕਰਦੇ ਤੁਸੀਂ, ਸਵੇਰੇ ਸਵਖਤੇ ਹੀ ਉੱਠ ਕੇ ਚੱਲ ਜਾਂਦੇ ਹੋ।
ਦੱਸ ਕੀ ਕਰਾਂ ਹੋਰ, 24 ਘੰਟੇ ਇੱਥੇ ਬੈਠਾ ਰਵਾਂ ਤੇਰੇ ਲਾਗੇ?
ਨਹੀਂ, ਜਦੋਂ ਸਵੇਰੇ ਆਪ ਉੱਠਦੇ ਹੋ, ਮੈਨੂੰ ਵੀ ਨਾਲ ਉਠਾ ਲਿਆ ਕਰੋ, ਨਾਲੇ ਮੈਂ ਵੀ ਸੈਰ ਕਰ ਆਇਆ ਕਰਾਂਗੀ।
ਉਹ ਸਾਡੇ ਨਹੀਂ ਇੱਥੇ ਜਾਂਦਾ ਕੋਈ ਵੀ ਸੈਰ ਕਰਨ।
ਤੁਹਾਡੇ ਤੇ ਇੱਥੇ ਕੋਈ ਵੀ ਨਹੀਂ ਕੁਝ ਕਰਦਾ ਹੈਗਾ, ਤਾਂ ਵੀ ਤੁਸੀਂ ਸਾਰਾ ਕੁਝ ਕਰਨ ਹੀ ਦੇ ਹੋ।
ਤੇਰੇ ਕੋ
ਨਾ ਤੁਹਾਡੇ ਇੱਥੇ ਕੋਈ ਵਿਆਹ ਕਰਾਉਂਦਾ ਵਾ ਭੱਜ ਕੇ, ਨਾ ਕੋਈ ਜੀਨ ਟੌਪ ਪਾਉਂਦਾ ਵਾ, ਤੇ ਆ ਵੀ ਨਹੀਂ ਕੋਈ ਕਰਦਾ। ਸੈਰ ਕਰਨ ਚ ਕੀ ਹੋ ਜਾਊਗਾ ਹੁਣ ਜੇ ਅੱਗੇ ਨਾ ਕੁਝ ਕੀਤਾ ਵਾ ਤੇ?
ਉਹ ਚੱਲ ਚੱਲ ਜਿਆ ਕਰੀਂ, ਭਾਸ਼ਣ ਦੇਣ ਡੈ ਪਈ ਆਉਂਦਿਆਂ ਹੀ। ਇਹ ਨਹੀਂ ਪੁੱਛਿਆ ਵੀ ਚਾਹ ਪੀਣੀ ਜਾਂ ਨਹੀਂ, ਆਪਣਾ ਡੈ ਪਈ ਏ।
ਪਿੰਦਰ, ਮੈਨੂੰ ਨਾ ਕੁਝ ਸਹੀ ਜਿਹਾ ਨਹੀਂ ਲੱਗਣ ਡਿਆ। ਮੈਨੂੰ ਤਾਂ ਲੱਗਦਾ ਤੁਸੀਂ ਕੁਝ ਹੋਰ ਹੀ ਕਰਦੇ ਫਿਰਦੇ ਹੋ।
ਉਹ ਕੀ ਕਰਦਾ ਫਿਰਦਾ? ਸਿੱਧਾ ਸਿੱਧਾ ਦੱਸ, ਤੂੰ ਕਹਿਣਾ ਕੀ ਚਾਹੁੰਨੀ ਏ?
ਤੁਹਾਨੂੰ ਪਤਾ ਹੋਊਗਾ ਤੁਸੀਂ ਕੀ ਕਰਨ ਜਾਂਦੇ ਹੋ ਰੋਜ਼ ਸਵੇਰੇ ਸਵੇਰੇ ਉੱਠ ਕੇ।
ਨਵਦੀਪ, ਐਵੇਂ ਜ਼ਬਾਨ ਨਾ ਲੜਾਈ ਜਾ।
ਹਾਲਤ ਵੇਖੋ ਆਪਣੀ ਕੀ ਬਣਾਈ ਆ ਤੁਸੀਂ।
ਉਹ ਹੋਇਆ ਕੀ, ਮੈਨੂੰ ਦੱਸ ਤੇ ਸਹੀ। ਐਵੇਂ ਆਉਂਦਿਆਂ ਡੈ ਪਈ ਏ।
ਮੈਨੂੰ ਨਾ ਤੁਸੀਂ ਕੁਝ ਠੀਕ ਜਿਹੇ ਨਹੀਂ ਲੱਗਣ ਦੇ ਪਿੰਦਰ।
ਉਹ ਲੈ ਦੱਸ, ਕਿਉਂ ਨਹੀਂ ਠੀਕ ਲੱਗਣ ਡਿਆ? ਐਵੇਂ ਨਹੀਂ, ਇਦਾਂ ਦੀ ਕੋਈ ਗੱਲ ਨਹੀਂ ਹੈਗੀ।
ਪਰਾਂ ਕਰੋ, ਮੈਨੂੰ ਨਾ ਹੱਥ ਲਾਇਆ ਕਰੋ।
ਉਹ ਏਡੀ ਗੁੱਸੇ 'ਚ ਕਿਹੜੀ ਗੱਲੋਂ ਆਈ ਜਾਨੀ ਏ? ਮੈਂ ਤੇਰੇ ਨਾਲ ਪਿਆਰ ਨਾਲ ਡਿਆ ਗੱਲ ਕਰਨ।
ਪਿੰਦਰ, ਤੁਸੀਂ ਕੰਮ ਹੀ ਇਦਾਂ ਦੇ ਕਰਨ ਦੇ ਹੋ।
ਨਵਦੀਪ, ਇਹਦਾ ਇਹ ਮਤਲਬ ਨਹੀਂ ਤੈਨੂੰ ਮੈਂ ਅੱਗੋਂ ਕੁਝ ਕਹਿ ਨਹੀਂ ਡਿਆ ਤੇ ਤੂੰ ਜੋ ਮਰਜ਼ੀ ਕਹੀ ਜਾਵੇਂ।
ਮੈਨੂੰ ਨਾ ਤੁਹਾਡੀ ਸ਼ਕਲ ਵੇਖ ਕੇ ਲੱਗਾ ਨਾ ਕਿੱਦਾਂ ਪਿੰਦਰ ਤੁਸੀਂ ਕੁਝ ਗਲਤ ਕੀਤਾ ਵਾ।
ਉਹ ਗਲਤ ਕੀਤਾ ਕੀ? ਇਹ ਤੇਰਾ ਦਿਮਾਗ ਤੇ ਨਹੀਂ ਖਰਾਬ ਹੋ ਗਿਆ? ਇੱਕੋ ਗੱਲ ਨੂੰ ਲੈ ਕੇ ਬਹਿ ਗਈ ਏ। ਜਾ, ਜਾ ਕੇ ਆਪਣਾ ਕੰਮ ਕੁਮ ਕਰ।
ਮੈਂ ਤੇ ਆਪਣਾ ਕੰਮ ਸਾਰਾ ਕਰ ਲਿਆ ਵਾ।
ਇਹੋ ਕੰਮ ਕਰਨੇ ਹੁੰਦੇ ਨਾ, ਮੇਰੇ ਲਾਗੇ ਨਾ ਆਇਆ ਕਰ।
ਨਹੀਂ, ਤੂੰ ਕੀ ਮੇਰੇ ਪੁੱਤ ਦੇ ਦੁਆਲੇ ਹੋਈ ਆ ਸਵੇਰੇ ਸਵੇਰੇ? ਕੰਮ ਕਾਰ ਹੈ ਨਹੀਂ ਤੈਨੂੰ ਕੋਈ ਵੀ? ਤੈਨੂੰ ਤੇ ਮੈਂ ਕਿਹਾ ਸੀ ਕੰਮ ਸਾਂਭ ਸਾਰੇ ਜਾ ਕੇ, ਤੂੰ ਆਣ ਕੇ ਉਹਦਾ ਸਿਰ ਖਾਣ ਡੈ ਪਈ ਆ।
ਮੰਮੀ, ਕੰਮ ਮੈਂ ਸਾਰੇ ਕਰ ਲਏ ਨੇ, ਸਿਰਫ ਝਾੜੂ ਰਹਿ ਗਿਆ ਥੋੜਾ ਜਿਹਾ ਲਾਉਣ ਵਾਲਾ। ਮੈਂ ਇਹਨਾਂ ਨੂੰ ਪੁੱਛਣ ਦੀ, ਸਵੇਰੇ ਸੁੱਤਿਆਂ ਉੱਠਦਿਆਂ ਚੱਲ ਜਾਂਦੇ ਆ, ਸਾਡੇ ਹੁਣ ਹੁੰਦੇ ਨਹੀਂ ਜਦੋਂ ਵੀ ਉੱਠਦੇ ਆ।
ਮੇਰੀ ਗੱਲ ਸੁਣ।
ਕਿੱਥੋਂ ਆਏ ਨੇ?
ਹੁਣ ਮੈਂ ਬਾਹਰ ਪੈਲੀ 'ਚ ਕੰਮ ਧੰਦਾ ਵੀ ਕਰਨਾ ਹੁੰਦਾ ਏ।
ਸਾਰੀਆਂ ਗੱਲਾਂ ਦੱਸ ਕੇ ਜਾਵਾਂ ਕਰਾਂ ਤੁਹਾਨੂੰ।
ਮੈਂ ਹੈਗੀ ਆ ਪੁੱਛਣ ਵਾਸਤੇ ਉਹਦੀ ਮਾਂ, ਠੀਕ ਆ ਨਾ? ਤੂੰ ਬਹੁਤੀ ਮਾਂ ਬਣਨ ਦੀ ਕੋਸ਼ਿਸ਼ ਨਾ ਕਰ, ਜਾ ਆ ਕੇ ਆਪਣਾ ਕੰਮ ਕਰ।
ਕੰਮ ਕੁਮ ਤੁਸੀਂ ਕੋਈ ਨਹੀਂ ਕਰਕੇ ਆਉਂਦੇ ਹੈਗੇ। ਜੈਂਟਲਮੈਨ ਬਣ ਕੇ ਤੁਸੀਂ ਕੰਮ ਕਰਨ ਜਾਂਦੇ ਹੋ ਪੈਲੀਆਂ ਵਿੱਚ। ਡੈਡੀ ਜਾਂਦੇ ਆ ਨਾ, ਮੈਨੂੰ ਪਤਾ ਵਾ ਕਿੱਦਾਂ ਜਾਂਦੇ ਨੇ ਤੇ ਕਿੱਦਾਂ ਦੇ ਹਾਲਾਤ ਵਿੱਚ ਆਉਂਦੇ ਨੇ ਉਹ।
ਵੇਖਾਂ ਕਿੱਦਾਂ ਹੁਕਮ ਝਾੜਦੀ ਉਹਦੇ ਉੱਤੇ। ਹੋਰ ਕਰ ਇਹਦੀਆਂ ਵਾਗਾਂ ਖੁੱਲੀਆਂ ਮੁੰਡਿਆ।
ਇਹਦਾ ਦਿਮਾਗ ਖਰਾਬ ਹੋ ਗਿਆ ਏ।
ਹੈਂ? ਕਿੱਦਾਂ ਜ਼ੁਬਾਨ ਇਹਦੀ ਚੱਲਦੀ ਕੈਂਚੀ ਵਾਂਗੂ।
ਕੰਮ ਕੁਮ ਕਰਾਇਆ ਕਰੋ ਇਹਦੇ ਕੋਲੋਂ। ਮੁੜ ਕੇ ਨਾ ਕੱਲ ਨੂੰ ਕਿਹੋ ਵੀ ਕੰਮ ਨਹੀਂ ਕਰਦੀ ਹੈਗੀ।
ਅੱਜ ਮੈਂ ਚੱਲ ਉਹ ਤੇ ਛੱਡ, ਹੁਣ ਤੂੰ ਮੈਨੂੰ ਦੱਸ ਮੇਨ ਮੁੱਦੇ ਦੀ ਗੱਲ ਵੀ ਤੂੰ ਕਿੱਥੋਂ ਆਇਆ ਵਾ?
ਤੁਸੀਂ ਵੀ ਉਹ ਗੱਲ।
ਸਾਰਿਆਂ ਨੇ ਤੈਨੂੰ ਇਹੋ ਗੱਲ ਹੀ ਪੁੱਛਣੀ ਆ, ਜਾਨਾ ਕਿੱਥੇ ਐ ਵੇ ਰੋਜ਼? ਸੱਚ ਦੱਸ ਮੈਨੂੰ।
ਉਹ ਮੰਮੀ, ਕਿਤੇ ਵੀ ਨਹੀਂ ਜਾਂਦਾ, ਇੱਥੇ ਹੀ ਆ। ਇੱਥੇ ਬਹਿ ਖਲੋ ਜਾਈਦਾ 10 ਮਿੰਟ ਤੇ ਤੁਹਾਨੂੰ ਤੇ ਨਾ ਸਾਰੇ ਟੱਬਰ ਨੂੰ ਪਤਾ ਨਹੀਂ।
ਸ਼ੱਕ ਪੈਂਦਾ ਤੇਰੇ ਉੱਤੇ, ਜ਼ਰੂਰ ਕੁਛ ਨਾ ਕੁਛ ਕਰਦਾ ਹੀ ਓ ਤੂੰ। ਤੇਰੀਆਂ ਹਰਕਤਾਂ ਜਿਹੜੀਆਂ ਵਾ ਨਾ, ਉਹ ਪੁਰਾਣੀਆਂ ਹੀ ਆ, ਤੂੰ ਬਦਲਿਆ ਨਹੀਂਗਾ। ਤੇਰਾ ਕੀ ਇਰਾਦਾ, ਮੈਨੂੰ ਤੇਰੇ ਕਰਤੂਤਾਂ ਦਾ ਪਤਾ ਨਹੀਂਗਾ? ਮੈਨੂੰ ਸਾਰਾ ਹੀ ਪਤਾ ਵਾ।
ਪਤਾ ਤੇ ਦੱਸੋ ਕੀ ਕਰ ਲੋਗੇ ਫਿਰ?
ਸ਼ਾਬਾਸ਼ ਪੁੱਤ, ਸ਼ਾਬਾਸ਼। ਇਸੇ ਕੰਮ ਨੂੰ ਜੰਮਿਆ ਤੈਨੂੰ ਮੈਂ, ਹਨਾ, ਵੀ ਵੱਡਾ ਹੋ ਕੇ ਜ਼ਬਾਨਾਂ ਲੜਾਵੇ ਤੇ ਅੱਖਾਂ ਕੱਢੇ ਮੇਰੇ ਵੱਲ। ਜੀ ਤੇ ਕਰਦਾ ਤੇਰੀ ਅੱਖਾਂ ਕੱਢਦਾਂ ਬਾਹਰ। ਐਦਾਂ ਬੋਲਦਾ ਕੋਈ ਆਪਣੀ ਮਾਂ ਨਾਲ?
ਉਹ ਜਾਓ ਮੇਰੇ ਲਾਗੋਂ, ਚੱਲ ਜਾਓ।
ਚੱਲ ਜਾਓ ਤੇਰੇ ਲਾਗੋਂ। ਆ ਜਿਹੜੀ ਲਿਆਂਦੀ ਆ ਨਾ, ਇਹ ਵੀ ਭੱਜ ਭੁੱਜ ਜਾਣੀ ਆ ਫੇਰ। ਕੋਈ ਨਹੀਂ ਵਸਣੀ ਤੇਰੇ ਘਰ।
ਉਹ ਕਿਤੇ ਨਹੀਂ ਜਾਂਦੀ, ਤੁਸੀਂ ਨਾ ਉਹਦਾ ਫਿਕਰ ਕਰੋ।
ਜਾਂਦੀ ਆ ਭਲਾ, ਵੇਖੀ ਜਾਂਦੀ। ਤੇਰੇ ਵਰਗਿਆਂ ਦੇ ਘਰ ਕਿੰਨੇ ਵਸਣਾ ਵਾ? ਵੇਖੀ ਜਾਈਂ ਤੂੰ ਗਾੜੀ ਗਾੜੀ ਬਣਦਾ ਕੀ ਆ।
ਕੋਈ ਗੱਲ ਨਹੀਂ, ਵੇਖ ਲਾਂਗੇ।
ਜ਼ਬਾਨਾਂ ਚਲਾਉਂਦਾ ਵਾ। ਸਵੇਰੇ ਜਾਈਂ, ਵੱਢੂੰ ਤੇਰੀਆਂ ਲੱਤਾਂ ਚੱਜ ਨਾਲ।
ਤੁਸੀਂ ਬੜੇ ਚਿਰਾਂ ਦੀਆਂ ਵੱਢਣ ਡਏ ਹੋ ਤੇ। ਇਦਾਂ ਕਰਦਾ, ਥੋੜਾ ਜਿਹਾ ਨਾ ਟਾਈਮ ਚੇਂਜ ਕਰਦੇ ਆ। ਇਦਾਂ ਦੇ ਇਹਨਾਂ ਨੂੰ ਸੱਚੀ ਸ਼ੱਕ ਹੋਏ ਨਾ ਮੇਰੇ ਤੇ। ਸਾਰਾ ਹੀ ਮਜ਼ਾ ਮਾਰ ਕੇ ਰੱਖ ਛੱਡਿਆ। ਹੁਣ ਨਾ ਘੜੀ ਸੌਂਦੇ ਆ।
ਸਰਨ, ਕੀ ਗੱਲ ਆ? ਬੜਾ ਮੂੰਹ ਸੁੱਟ ਕੇ ਬੈਠੀ ਐ।
ਕੁਛ ਨਹੀਂ, ਬਹਿ ਜਾਓ, ਪਾਣੀ ਲਿਆਵਾਂ?
ਪਾਣੀ ਮੈਂ ਪੀ ਆਇਆ, ਬੰਬੀ ਚੱਲਣ ਡਈ ਸੀ। ਕੀ ਗੱਲ ਆ?
ਕੁਛ ਨਹੀਂ, ਮੈਂ ਬੜੀ ਦੁਖੀ ਆ ਘਰ 'ਚ।
ਕਿਉਂ, ਕੀ ਹੋ ਗਿਆ?
ਮਾਂ ਪਿਓ ਨੂੰ ਸਮਝਾ ਦਿਆ ਕਰੋ, ਲਾਗੇ ਉੱਠ ਕੇ ਨਾ ਮੇਰੇ ਲਾਗੇ ਕੰਮ ਕਰਾ ਦਿਆ ਕਰਨ। ਜਦੋਂ ਕਹਿੰਦੇ ਮੈਂ ਪਈ ਹੁੰਨੀ ਆ, ਮੈਨੂੰ ਦੁੱਖ ਵਾ, ਆਊਂ ਆ, ਜਾਊਂ ਆ।
ਓ ਯਾਰ, ਮੇਰੀ ਗੱਲ ਸੁਣ, ਹੁਣ ਕੰਮ ਤੂੰ ਆਪ ਕਰ ਲਿਆ ਕਰ ਕਿ ਤੂੰ ਉਹਨਾਂ ਕੋਲ ਕੰਮ ਕਰਾਉਣਾ ਵਾ?
ਮੇਰੇ ਸਿਰ ਅਹਿਸਾਨ ਥੋੜੀ ਆ ਕੋਈ, ਲਾਗੇ ਬੰਦਾ ਉੱਠ ਕੇ ਕੰਮ ਹੀ ਕਰਵਾ ਦਿੰਦਾ, ਕੋਈ ਹੱਥ ਵਟਾ ਦਿੰਦਾ ਵਾ।
ਉਹ ਤੈਨੂੰ ਪਤਾ ਨਵ ਨੇ ਜਿਹੜਾ ਕੰਮ ਕੀਤਾ, ਉਹਦੇ ਕਰਕੇ ਉਹ ਠੀਕ ਨਹੀਂ ਗੀ ਰਹਿੰਦੀ ਅੱਗੇ, ਠੀਕ ਆ? ਤੇ ਤੂੰ ਆਪਣਾ ਘਰ ਦਾ ਮਾਹੌਲ ਵੇਖ ਤੇ ਤੂੰ ਆਪ ਕੰਮ ਕਰ ਲਿਆ ਕਰ।
ਜਦੋਂ ਪਹਿਲਾਂ ਦੱਸਦੀ ਹੁੰਨੀ ਹਾਂ ਤੇ ਮੇਰੇ ਗਲ ਪੈ ਜਾਂਦੇ ਹੁੰਦੇ ਸੀਗੇ।
ਕੋਈ ਨਹੀਂ, ਹੁਣ ਜੋ ਹੋ ਗਿਆ ਹੋ ਗਿਆ, ਹੁਣ ਇੱਕ ਦੂਜੇ ਨੂੰ ਦੋਸ਼ ਦੇਣ ਦਾ ਕੋਈ ਫਾਇਦਾ ਨਹੀਂਗਾ, ਠੀਕ ਆ?
ਤੇ ਮੇਰੀ ਫਿਰ ਇੱਕ ਗੱਲ ਸੁਣ ਲਓ ਵੀ ਮੈਨੂੰ 4 ਦਿਨ ਨਾ ਮੈਨੂੰ ਪਿੰਡ ਜਾ ਲੈਣ ਦਿਓ।
ਲੈ, ਪਿੰਡ ਕੀ ਕਰਨਾ ਤੂੰ? ਘਰ ਦਾ ਮਾਹੌਲ ਨਹੀਂ ਦਿਖਣ ਡਿਆ ਤੈਨੂੰ?
ਮੈਨੂੰ ਨਹੀਂ ਘਰ ਦੇ ਮਾਹੌਲ ਦਾ ਪਤਾ, ਮੈਨੂੰ 4 ਦਿਨ ਨਾ ਜਾ ਲੈਣ ਦਿਓ, ਮੇਰਾ ਜੀ ਕਰਨ ਡਿਆ ਪਿੰਡ ਜਾਣ ਨੂੰ।
ਕੋਈ ਗੱਲ ਨਹੀਂ, ਛੱਡ ਆਵਾਂਗਾ, ਘਰ ਦਾ ਮਾਹੌਲ ਵੇਖ, ਠੀਕ ਆ? ਇਹਦਾ ਮਤਲਬ ਇਹ ਨਹੀਂ ਵੀ ਜੇ ਤੈਨੂੰ ਮੈਂ ਕੋਈ ਕਹਿਣ ਨਹੀਂ ਡਿਆ ਤੇ ਤੂੰ ਕਹੀ ਜਾਵੇਂ, ਬੋਲੀ ਜਾਵੇਂ ਅੱਗੇ।
ਉਹ ਕੀ ਗੱਲ ਹੋ ਗਈ? ਕਾਹਦਾ ਰੌਲਾ ਪਾਇਆ ਤੁਸੀਂ?
ਕਹਿਣਾ ਕੀ ਹੈ ਡੈਡੀ ਜੀ, ਮੈਂ ਕੰਮ ਕਰ ਕਰਕੇ ਨਾ ਮੈਂ ਥੱਕੀ ਆਂ ਤੇ ਮੈਂ ਕਹਿਣ ਡਈ ਵੀ ਮੈਂ 4 ਦਿਨ ਜਾਣਾ ਪਿੰਡ।
ਚੱਲ ਕੋਈ ਗੱਲ ਨਹੀਂ, ਜਾਣਾ ਵਾ ਤੇ ਆਪੇ ਛੱਡ ਆਊਗਾ ਮੁੰਡਾ। ਛੱਡ ਆ, ਕੋਈ ਗੱਲ ਨਹੀਂ ਫਿਰ ਕੀ।
ਉਹ ਛੱਡ ਆਉਣਾ, ਘਰ ਦਾ ਆਪਣੇ ਦਾ ਮਾਹੌਲ ਵੇਖੇ, ਕੋਈ ਗੱਲ ਨਹੀਂ, ਛੱਡ ਆਊਂਗਾ।
ਉਹ ਯਾਰ ਜਿਹੜਾ ਜੀ ਕਰਦਾ ਦੋ ਦਿਨ, ਫਿਰ ਕੀ ਹੋ ਗਿਆ?
ਕੋਈ ਨਹੀਂ, ਛੱਡ ਆਊਂਗਾ ਸਵੇਰੇ ਫਿਰ।
ਮਾਹੌਲ ਹੁਣ ਸਾਡਾ ਜਿੱਦਾਂ ਦਾ ਜੋ ਸਾਡੇ ਕਰਮਾਂ 'ਚ ਆ, ਉਹ ਹੁਣ ਹੋ ਗਿਆ ਜੋ ਹੋਣਾ ਸੀ, ਕੀ ਕਰਨਾ ਹੁਣ ਫਿਰ?
ਛੱਡ ਆਊਂਗਾ ਸਵੇਰੇ ਕੋਈ ਨੀ।
ਬਾਕੀ ਪੁੱਤ ਕੰਮ ਤੋਂ ਨਹੀਂ ਭੱਜੀਦਾ ਹੋਈਦਾ, ਕੰਮ ਕਰਕੇ ਨਾ ਕਿਤੇ ਭੱਜੀ। ਉਦਾਂ ਚੱਲ ਤੇਰੇ ਪੇਕੇ ਆ, ਤੇਰਾ ਜੀ ਕਰਦਾ ਤੂੰ ਜਾ। ਕੰਮ ਕਾਰ ਤੇ ਘਰਾਂ ਦੇ ਕਰਨੇ ਹੀ ਪੈਂਦੇ ਆ, ਨੂੰਹਾਂ ਨੇ ਕੰਮ ਨਹੀਂ ਕਰਨਾ ਤਾਂ ਹੋਰ ਕੀ ਕਰਨਾ?
ਉਹੀ ਤਾਂ ਮੈਂ ਡੈਡੀ ਜੀ ਕਹਿਣ ਡਿਆ ਮੈਨੂੰ। ਹੁਣ ਮੈਂ ਘਰ ਦਾ ਮਾਹੌਲ ਹੀ ਇਦਾਂ ਦਾ ਬਣ ਗਿਆ ਵਾ, ਕੀ ਕਰਾਂ, ਮੰਮੀ ਵੈਸੇ ਠੀਕ ਨਹੀਂ ਰਹਿੰਦੀ ਤੇ ਤੂੰ ਆਪ ਕਰ ਲਿਆ ਕਰ ਤੂੰ ਕਿਹਾ ਕਰ।
ਨਾਲੇ ਉਹਦਾ ਧਿਆਨ ਰੱਖਿਆ ਕਰ ਥੋੜਾ ਜਿਹਾ।
ਆਹੋ, ਤੇ ਤੂੰ ਕੰਮ ਵੱਲੋਂ ਨਾ ਕਿਹਾ ਕਰ, ਤੂੰ ਆਪ ਕਰਿਆ ਕਰ, ਤੈਨੂੰ ਪਤਾ ਜਦੋਂ ਠੀਕ ਹੁੰਦੀ ਉਹ ਆਪ ਕਰਦੀ ਆ।
ਤੈਨੂੰ ਪਤਾ ਤੇ ਆ ਉਹ ਫਿਕਰ ਕਿੰਨਾ ਕਰਦੀ ਹੈ। ਉਦਾਂ ਤਾਂ ਛੱਡ ਆਈ ਉਹਨੂੰ, ਚੰਗਾ, ਐਵੇਂ ਲੜਿਓ ਨਾ।
ਕੋਈ ਨਹੀਂ, ਮੈਂ ਛੱਡ ਆਊਂ ਡੈਡੀ ਸਵੇਰੇ।
ਆਹੋ।
ਤੁਸੀਂ ਨਾ ਬੈਠੇ ਵੇਲੇ ਇੱਥੇ ਫੋਨ ਨਾਲ ਮੱਥੇ ਮਾਰਦੇ ਰਿਹਾ ਕਰੋ।
ਤੇ ਕੀ ਕਰਿਆ ਕਰਾਂ?
ਤੇ ਤੁਹਾਡਾ ਜਿਹੜਾ ਲਾਡਲਾ ਵਾ ਨਾ, ਉਹਨੇ ਆਪਣੇ ਪਹਿਲੇ ਕੰਮ ਛੱਡੇ ਨਹੀਂਗੇ, ਉਹਦੀ ਸੂਈ ਉੱਥੇ ਹੀ ਆ।
ਆਹੋ।
ਜਾਣ ਕੇ ਸਾਡੇ ਸਾਹਮਣੇ ਸੱਚਾ ਹੁੰਦਾ ਵਾ, ਮੰਮੀ ਮੈਂ ਹੁਣ ਸਭ ਕੁਝ ਛੱਡਤਾ ਵਾ, ਮੈਂ ਬੜਾ ਵਧੀਆ ਹੋ ਗਿਆ ਹੁਣ। ਪਰ ਉਹਨੇ ਛੱਡਿਆ ਛੁੱਡਿਆ ਕੁਛ ਨਹੀਂ ਜੇ।
ਇਹਦਾ ਭਲਾ ਹੋ ਜਾਏ ਕਿਤੇ, ਬੜੀਆਂ ਦੂਰ ਦੂਰ ਗੱਲਾਂ ਸੁਣੀ ਦੀਆਂ ਸੀ, ਫਲਾਣਾ ਇਸ ਤਰ੍ਹਾਂ ਤੇ ਢੀਂਗੜਾ ਇਸ ਤਰ੍ਹਾਂ ਆ, ਤੇ ਸ਼ਦਾਈ ਸਾਡੇ ਘਰ ਜੰਮ ਪਿਆ ਵਾ ਤੇ।
ਡੇਲੇ ਬਾਹਰ ਨੂੰ ਆਉਣ ਡਏ ਆ।
ਹੈਂ?
ਆਹੋ, ਹੁਣ ਵੇਖ ਕੇ ਆਈ ਆ ਤੇ ਵਹੁਟੀ ਇਹਦੀ ਇਹਦੇ ਦਿਵਾਲੇ ਹੋਈ ਸੀਗੀ। ਫਿਰ ਮੈਂ ਹਾਰ ਕੇ ਦਬਕਾ ਮਾਰਿਆ, ਮੈਂ ਕਿਹਾ ਜਾ ਤੂੰ ਕੰਮ ਕਰ ਜਾ ਕੇ।
ਕਿਹੜੀ ਬਗਾਨੀ? ਉਹਦੀ ਸ਼ਰਮ ਨੂੰ ਕਹਿੰਦੇ ਜਿਹੜੀ ਬਗਾਨੀ ਲਿਆਂਦੀ ਹੈ ਵਿਆਹ ਕੇ।
ਉਹਦੀ ਕਾਹਦੀ ਸ਼ਰਮ ਕਰਨੀ ਆ?
ਹੈਂ?
ਆ ਤਾਂ ਚੰਗਾ ਹੋਇਆ ਲੈ ਆ ਵਾ, ਇਹਨੂੰ ਕੁੜੀ ਕਿਹਨੇ ਦੇਣੀ ਸੀਗੀ? ਇਹਦਾ ਤੇ ਵਿਆਹ ਹੀ ਨਹੀਂ ਹੋਣਾ ਨਖੱਤੇ ਦਾ, ਜਿਹੜੀਆਂ ਕਰਤੂਤਾਂ ਕਰਦਾ ਫਿਰਦਾ ਵਾ ਨਾ। ਮਨੇਰੇ ਉੱਠ ਕੇ ਕਿੱਧਰ ਦਫਾ ਹੁੰਦਾ ਰੋਜ਼ ਹੀ ਇਹ।
ਹੁਣ ਮੇਰੀ ਗੱਲ ਸੁਣ, ਹੁਣ ਪਿਛਲੀਆਂ ਗੱਲਾਂ ਤੇ ਮਿੱਟੀ ਪਾ ਤੇ ਹੁਣ ਗਾਲ ਦੀ ਗੱਲ ਵਲੀ ਆ, ਹੁਣ ਕਰਨਾ ਕੀ ਆ?
ਕਰਨਾ ਕੀ ਆ?
ਹੈਂ?
ਆਪਣੀਆਂ ਅੱਖਾਂ ਖੋਲੋ ਤੇ ਧਿਆਨ ਰੱਖੋ ਇਹਦਾ ਵੀ ਕਿੱਧਰ ਜਾਂਦਾ, ਕਿਹਨੂੰ ਮਿਲਦਾ, ਕੀ ਕਰਦਾ ਵਾ।
ਜੀਵਨ ਕਿਸੇ ਦੀ ਬੰਦੇ ਦੀ ਬੰਦਾ ਰਾਖੀ ਰੱਖ ਸਕਦਾ, ਤੂੰ ਆਪ ਸਿਆਣੀ ਆ, ਮੈਂ ਤੇ ਇਹਨੂੰ ਗਿਫਟ ਚ ਪਾ ਛੜਾ।
ਗੀਹੇ 'ਚ ਪੈਣ ਦਾ ਮਤਲਬ ਨਹੀਂਗਾ, ਤੁਸੀਂ ਪਿਓ ਜੇ ਇਹਦੇ, ਠੀਕ ਆ ਨਾ? ਪੁੱਤ ਵਾ ਸਾਡਾ ਕੱਲਾ ਕੱਲਾ, ਧਿਆਨ ਰੱਖਣਾ ਤੁਹਾਡਾ ਫਰਜ਼ ਬਣਦਾ ਵਾ। ਜਦੋਂ ਸਵੇਰੇ ਉੱਠਦਾ ਵਾ ਨਾ, ਇਹਦੇ ਉੱਠਣ ਤੋਂ ਪਹਿਲਾਂ ਉੱਠਿਆ ਕਰੋ।
ਯਾਰ ਆਪ ਹਵਾਨ ਹੋਇਆ ਵਾ, ਕਹਿਣ ਦਾ ਹੀ ਮਤਲਬ ਹੁੰਦਾ ਵਾ।
ਜਦੋਂ ਇਹ ਵਿਗੜ ਗਿਆ ਵਾ ਨਾ, ਹੁਣ ਹੌਲੀ ਨਾ ਸੁਧਰਨਾ ਵਾ ਇਹਨੇ। ਹੁਣ ਤੁਹਾਡਾ ਫਰਜ਼ ਇਹੋ ਹੀ ਆ ਵੀ ਇਹਦਾ ਪਿੱਛਾ ਕਰੋ ਵੀ ਕੀ ਕਰਦਾ ਤੇ ਕਿੱਥੇ ਜਾਂਦਾ ਵਾ ਤੇ ਕੌਣ ਇਹਨੂੰ ਮਿਲਦਾ ਵਾ, ਉਹਨੂੰ ਫੜੋ।
ਬੜੀ ਮਾੜੀ ਗੱਲ ਵਾ ਧਰਨਾ ਲੈ ਵੀ, ਬਹੁਤ ਜ਼ਿਆਦੀ ਮਾੜੀ ਗੱਲ ਵਾ ਤੇ।
ਕਿੰਨੇ ਕੁ ਦਿਨ ਪੜਦਾ ਰਹਿਣਾ ਵਾ?
ਹੈਂ?
ਇੱਕ ਨਾ ਇੱਕ ਦਿਨ ਉਹਨੂੰ ਪਤਾ ਲੱਗ ਜਾਣਾ ਵਾ। ਉਹ ਵੀ ਰਹੂਗੀ ਆਪਣੀ ਕਿਸਮਤ ਨੂੰ, ਬੜੇ ਚਾਅ ਨਾਲ ਭੱਜ ਕੇ ਆਈ ਇਹਨੇ ਦੇ ਨਾਲ, ਲੱਗ ਜੂਗਾ ਉਹਨੂੰ ਪਤਾ। ਹਾਂ,
ਉਹਨੇ ਵੀ ਇਹਦੀ ਸ਼ਕਲ ਹੀ ਸ਼ਕਲ ਵੇਖੀ, ਅਗਲ ਇਹਨੂੰ ਮਸਾ ਨਹੀਂ।
ਉਹ ਵੀ ਰਹੂਗੀ ਕਿਤੇ ਮੱਥੇ ਤੇ ਹੱਥ ਮਾਰ ਮਾਰ ਕੇ, ਕਿੱਡਾ ਵਧੀਆ ਪਰਿਵਾਰ ਛੱਡ ਕੇ ਆ ਗਈ ਆ।
ਉਹੋ ਤੇ ਗੱਲ ਵਾ।
ਇਹਦੇ ਮਗਰ ਹੋਣੀ ਇਹਨੂੰ ਕੀ।
ਜਿਸ ਤਰ੍ਹਾਂ ਦਾ ਕੰਮ ਦੱਸਣ ਦੇ ਆ ਉਸ ਤਰ੍ਹਾਂ ਰਿਸ਼ਤਾ ਸਾਨੂੰ ਇਹੋ ਜਿਹਾ ਹੋਣਾ ਨਹੀਂ, ਤੇ ਜੇ ਹੁਣ ਇਹਦੇ ਨਾਲ ਆ ਗਈ ਆ ਤੇ ਹੁਣ ਇਹੋ ਹੀ ਬੰਦਾ ਬਣ ਜੇ।
ਸਹੀ ਗੱਲ ਆ। ਇਹਨੇ ਬੰਦਾ ਨੀਗਾ ਬਣਨਾ, ਇਹਨੂੰ ਬਣਾਉਣਾ ਪੈਣਾ ਵਾ। ਜਿਹੜੀ ਗੱਲ ਤੁਹਾਨੂੰ ਮੈਂ ਕਹੀ ਆ ਨਾ, ਬਸ ਉੱਤੇ ਰਹੋ। ਸਵੇਰੇ ਤੋਂ ਉੱਠਣ ਤੋਂ ਪਹਿਲਾਂ ਉੱਠਿਆ ਕਰੋ, ਠੀਕ ਵਾ ਨਾ? ਆ ਮੈਂ ਚਾਹ ਧਰੀ ਆ, ਉਤਰੀ ਉਬਲ ਗਈ ਹੋਣੀ ਆ।
ਯਾਰ ਇਹ ਐਵੇਂ ਗੁੱਸਾ ਕਰੀ ਜਾਣ ਡਈ ਆ, ਕਿਸੇ ਦੀ ਰਾਖੀ ਬੰਦਾ ਕਰ ਸਕਦਾ ਵਾ, ਕੀ ਪਤਾ ਕਿੱਥੇ ਦਫਾ ਤੇ ਕੀ ਖਾਂਦਾ ਪੀਂਦਾ ਕੀ ਨਹੀਂ।